ਕਹਣਾ ਚਾਹਾਂਗੇ ਤੁਸੀਂ ਅ ਪਹਿਲਾਂ ਦਸ ਸਾਰੇ ਚੈਨਲ ਦੇ ਰਹੀ ਮੇਰੇ ਵੀਰਾਂ ਨੂੰ ਪਿਆਰ ਭਰੀ ਸਤਿ ਸ਼ਕਾਲ ਮੈਂ ਕੁਲਜੀਤ ਸਿੰਘ ਉੱਗੀ ਸੰਧੂ ਜੀ ਮੈਂ ਅੱਜ ਤੁਹਾਡਾ ਇੱਥੇ ਪਹੁੰਚਣ ਤੇ ਬਹੁਤ-ਬਹੁਤ ਸਵਾਗਤ ਕਰਦਾ ਹਾਂ ਸੋ ਅੱਜ ਦਾ ਕੀ ਵਿਸ਼ਾ ਜੀ ਆਪਣਾ ਤੁਸੀਂ ਇੰਟਰਵਿਊ ਰੱਖੀਏ ਤੁਹਾਨੂੰ ਬੁਲਾਇਆ ਅੱਜ ਇੱਥੇ ਅੱਜ ਦਾ ਜਿਹੜਾ ਮੇਰਾ ਵਿਸ਼ਾ ਹੈਗਾ ਅ ਬਠਿੰਡੇ ਦੇ ਵਿੱਚ ਜਿਹੜੀਆਂ ਕੁਝ ਆਨਦਕਾਰਤ ਕਲੋਨੀਆਂ ਉਹਨਾਂ ਦੇ ਆਨਦਕਾਰਤ ਕਲੋਨੀ ਆਏ ਆ ਵੀ ਕੋਈ 2000 ਗਾਇ ਵਿੱਚ ਕੋਈ 4000 ਗਾਇ ਵਿੱਚ ਕੋਈ 6000 ਗਾਇ ਦੇ ਵਿੱਚ ਕਲੋਨੀਆਂ ਕੱਟ ਰਹੀਆਂ ਇਹ ਹਟਾਉਣ ਦੇ ਬਾਵਜੂਦ ਵੀ ਕਲੋਨੀਆਂ ਨਗਰ ਨਿਗਮ ਦੇ ਅਧਿਕਾਰੀ ਰੋਕਦੇ ਸੀ ਜਦੋਂ ਉਹ ਤੋਂ ਬਾਅਦ ਵੀ ਇਹ ਕਲੋਨੀਆਂ ਕੱਟੀਆਂ ਜਾ ਰਹੀਆਂ ਕਿਉਂਕਿ ਇੱਕ ਕਲੋਨੀਆਂ ਦੀ ਗੱਲ ਕੀਤੀ ਹੈ ਕਲੋਨੀਆਂ ਕਿਸ ਜਗ੍ਹਾ ਤੇ ਕੱਟੀਆਂ ਜਾ ਰਹੀਆਂ ਕਿਹੜੇ ਏਰੀਆ 'ਚ ਇਹ ਮਲਤਾਨੀਆ ਰੋਡ ਤੇ ਵੀ ਕੱਟੀਆਂ ਗਈਆਂ ਤੇ ਲਾਲ ਸਿੰਘ ਬਸਤੀ 'ਚ ਵੀ ਕੱਟੀਆਂ ਗਈਆਂ ਸਾਡੇ ਤਾਂ ਬਹੁਤ ਜ਼ਿਆਦਾ ਜੇ ਦੇਖੋ ਤਾਂ ਤੁਸੀਂ ਕਟੋ-ਕਟ 5 6 ਤੋਂ ਵੀ ਜਗ੍ਹਾ ਤੇ ਅਨਦਧਕਾਰਤ ਕਲੋਨੀਆਂ ਇਹ ਕੱਟੀਆਂ ਗਈਆਂ ਕੋਈ ਗਲੀਆਂ ਦੇ ਵਿੱਚ 2000 ਗੱਜ ਲੈ ਲਈ ਕਿਸ ਨੇ 5000 ਗੱਜ ਲੈ ਲਈ ਠੀਕ ਹੈ ਇਸ ਤਰ੍ਹਾਂ ਕਰਕੇ ਆਹ ਦੇਖੋ ਨਗਰ ਨਿਗਮ ਦਾ ਇੱਕ ਨੋਟਿਸ ਵੀ ਆਇਆ ਹੈ ਆਹ ਦੇਖੋ ਜਿਹੜਾ 25 1 ਨੂੰ ਕੱਢਿਆ 12/14 ਐਮਟੀਪੀ ਸਾਹਿਬ ਨੇ ਇਹ ਲਾਲ ਸਿੰਘ ਬਸਤੀ ਤੇ ਮਲਤਾਨੀਆ ਰੋਡ ਵਿਖੇ ਸੂਬਾ ਸਿੰਘ ਨਾਮ ਦੇ ਵਿਅਕਤੀ ਨੇ ਜੋ ਨਜਾਇਜ਼ ਕਲੋਨੀਆਂ ਕੱਟੀਆਂ ਨੇ ਇਹਨਾਂ ਤੇ ਮੌਕੇ ਤੇ ਚੈੱਕ ਕਰਕੇ ਇਹਨਾਂ ਨੂੰ ਢਾਉਣ ਦੀ ਅਮਲ ਵਿੱਚ ਕਾਰਵਾਈ ਜਾਂਦੀ ਹੈ ਪਰ ਹਜੇ ਤਾਈਂ ਇਹਨਾਂ ਤੇ ਕੋਈ ਐਕਸ਼ਨ ਨਹੀਂ ਹੋਇਆ ਬਿਲਕੁਲ ਉਵੇਂ ਹੀ ਕੰਮ ਚੱਲ ਰਿਹਾ ਲਾਲ ਸਿੰਘ ਬਸਤੀ ਵਿੱਚ ਆ ਗਿਆ ਇਹਨੇ ਨਰੂਆਣਾ ਰੋਡ ਤੇ ਵੀ ਪੰਜ ਕਿੱਲਾਂ ਦੇ ਵਿੱਚ ਇੱਕ ਕਲੋਨੀ ਕੱਟੀ ਹੋਈ ਹੈ ਉਥੇ ਵੀ ਕੋਈ ਨਹੀਂ ਚੱਲਦਾ ਸੋ ਜਿਹੜੇ ਭੋਲੇ ਭਾਲੇ ਲੋਕ ਹੈ ਨਾ ਇਹਨਾਂ ਗੱਲਾਂ ਦੇ ਵਿੱਚ ਫਸ ਜਾਂਦੇ ਹੈ ਕਾਰਨ ਕੀ ਹੈ ਉਹਨਾਂ ਕੋਲੇ ਥੋੜੀ ਪੂੰਜੀ ਨਹੀਂ ਹੈ ਉਹ ਇਹਨਾਂ ਦੇ ਚਾਂਸੇ ਚ ਆ ਜਾਂਦੇ ਆ ਕਹਿੰਦਾ ਤੇ ਤੁਹਾਨੂੰ ਪਲਾਟ ਦਿੰਨੇ ਆ ਅਸੀਂ ਐਨਓਸੀ ਕਰਾ ਕੇ ਦਵਾਂਗੇ ਭਲਾ ਕਿਸੇ ਨੇ 500 ਜਾਂ 700 ਗਜ ਦੀ ਐਨਓਸੀ ਕਰਾਉਣੀ ਆ ਉਹਦੀ ਤਾਂ ਐਨਓਸੀ ਹੁੰਦੀ ਨਹੀਂ ਜਾਂ 100 ਗਜ ਦੀ ਜਾਂ 200 ਗਜ ਦੀ ਇਹਨਾਂ ਦੀਆਂ ਦੋ ਦੋ ਚਾਰ ਚਾਰ ਕਿੱਲਾਂ ਦੇ ਵਿੱਚੋਂ ਐਨਓਸੀਆਂ ਹੋਈ ਜਾਂਦੀਆਂ ਮੈਨੂੰ ਇਹ ਨਹੀਂ ਸਮਝ ਆਉਂਦੀ ਇਹ ਕਿਵੇਂ ਹੁੰਦੀਆਂ ਇਹ ਚੀਜ਼ਾਂ ਕਲੋਨੀ ਦੀ ਰਜਿਸਟਰੀ ਹੈ ਕੋਈ ਇਹ ਇਹਨਾਂ ਕਲੋਨੀਆਂ ਦੀ ਤਾਂ ਰਜਿਸਟਰੀ ਹੈ ਨਹੀਂ ਰਜਿਸਟਰੀਆਂ ਇੰਤਕਾਲ ਹੈਗੇ ਹੈਗੇ ਪਰ ਇੱਕ ਨੋਰਮ ਦੇ ਅਨਸਾਰ ਤੁਸੀਂ ਕਲੋਨੀ ਨਹੀਂ ਕੱਟ ਸਕਦੇ ਕਲੋਨੀਆਉ ਕਰਸਾ ਦੇ ਜਿਵੇਂ ਇਤਿਹਾਸ ਸਾਡੇ ਹੁਣ ਵੱਡੀਆਂ ਕਲੋਨੀਆ ਬਣੀ ਜਾਂਦੀਆਂ ਹੈਗੀਆਂ ਇਹ ਵੀ ਕਲੋਨੀਆ ਕੀ ਕਰਦੇ ਐ ਇਹ ਇਹਨਾਂ ਕੋਲੇ ਕੋਈ ਰੇਰਾ ਨੰਬਰ ਨਹੀਂ ਕੋਈ ਕੁਛ ਨਹੀਂ ਇਹ ਜ਼ਮੀਨ ਖਰੀਦਦੇ ਐ ਜ਼ਿਮੀਦਾਰ ਤੋਂ ਜ਼ਿਮੀਦਾਰ ਤੋਂ ਜ਼ਮੀਨ ਖਰੀਦ ਕੇ ਉਹਦੇ ਵਿੱਚ ਨਕਸ਼ਾ ਬਣਾ ਲੈਂਦੇ ਨਕਸ਼ਾ ਤਾਂ ਆਲਰੇਡੀ ਹੁੰਦਾ ਇਹਨਾਂ ਕੋਲੇ ਇਹ ਇਸ ਤਰ੍ਹਾਂ ਨਕਸ਼ਾ ਬਣਾ ਲੈਂਦੇ ਆ ਤੁਹਾਨੂੰ ਮੈਂ ਦੱਸਦਾ ਸਾਡੇ ਇੱਥੇ ਸਾਹਮਣੇ ਇੱਕ ਆ ਰਿੰਗ ਰੋਡ ਤੇ 18 ਕਿੱਲਾਂ ਦੇ ਵਿੱਚ ਕਲੋਨੀ ਗੱਟੀ ਜਾ ਰਹੀ ਆ ਪੈਰਾਡਾਈਜ਼ ਦੇ ਮੰਗਲ ਆ ਉਹਨਾਂ ਦਾ ਨਕਸ਼ਾ ਐ ਇਹ ਆ ਇਸ ਤਰ੍ਹਾਂ ਹੋ ਪਲਾਟ ਵੇਚ ਰਿਹਾ ਦੇਖੋ ਆਹ ਆਹ ਕੀ ਨੌਰ ਮੁਜ਼ਾ ਮੈਂ ਪਲਾਟ ਵੇਚਦਾ ਮੈਂ ਰੇਰਾ ਡਿਪਾਰਟਮੈਂਟ ਨੂੰ ਕੁੱਛਦਾ ਵੀ ਜੇ ਰੇਰਾ ਨੰਬਰ ਹੀ ਨਹੀਂ ਆਇਆ ਇਹ ਪਲਾਟ ਕਿਵੇਂ ਵੇਚ ਸਕਦੇ ਆ ਮੈਂ ਨਗਰ ਨਿਗਮ ਦੇ ਕਮਿਸ਼ਨਰ ਸਾਹਿਬ ਨੂੰ ਵੀ ਚਿੱਠੀ ਲਿਖੀ ਆ ਮੈਂ ਮਾਈਨਿੰਗ ਡਿਪਾਰਟਮੈਂਟ ਨੂੰ ਵੀ ਆਰਟੀਆਈ ਪਾਈ ਵੀ ਆ ਮੈਂ ਰੇਰਾ ਨੂੰ ਵੀ ਕੱਲ ਇਹਨਾਂ ਨੂੰ ਲੈਟਰ ਪੋਸਟ ਹੋ ਜਾਣਗੇ ਮੇਰੇ ਮੈਂ ਸੀਐਮ ਸਾਹਿਬ ਨੂੰ ਵੀ ਲਿਖ ਰਿਹਾ ਮੈਂ ਸਥਾਨਕ ਸਰਕਾਰਾਂ ਮੰਤਰੀ ਨੂੰ ਵੀ ਲਿਖ ਰਿਹਾ ਇਹ ਸਾਰੀਆਂ ਮੈਂ ਇਹ ਤਿਆਰ ਕਰਾਈ ਬਿਠਾਏਗਾ ਇਹਨਾਂ ਦੀ ਰੀਆਟੇਆਂ ਵੀ ਇਹਨਾਂ ਨੂੰ ਬਿਨਾ ਰੇਰਾ ਨੰਬਰ ਤੋਂ ਤੁਸੀਂ ਪਲਾਟ ਦੇ ਵਿੱਚ ਵੇਚਣ ਦੀ ਪਰਮਿਸ਼ਨ ਕਿਵੇਂ ਦਿੱਤੀ ਹੈ ਜੇ ਦਿੱਤੀ ਹੈ ਤਾਂ ਉਹ ਰੇਰਾ ਨੰਬਰ ਕਿਉਂ ਨਹੀਂ ਰੇਰਾ ਡਿਪਾਰਟਮੈਂਟ ਆਪ ਦਾ ਜਿੱਥੇ ਕੋਈ ਕਲੋਨੀ ਕੱਟਦਾ ਉੱਥੇ ਇੱਕ ਬੋਰਡ ਲਾਵੇ ਵੀ ਇਹ ਕਲੋਨੀ ਕੱਟੀ ਜਾਂਦੀ ਹੈ ਇਹ ਰੇਰਾ ਅਪਰੂਵਡ ਹੈ ਇਹਦਾ ਹਜੇ ਨੰਬਰ ਆਇਆ ਨਹੀਂ ਜਾਂ ਆ ਗਿਆ ਆ ਇਹਦਾ ਰੇਰਾ ਨੰਬਰ ਹੈ ਉਸ ਤੋਂ ਬਾਅਦ ਜਦੋਂ ਇਹ ਰੇਰਾ ਦੀਆਂ ਸਾਰੀਆਂ ਸ਼ਰਤਾਂ ਪੂਰੀਆਂ ਕਰਦੇ ਆ ਉਸ ਤੋਂ ਬਾਅਦ ਉਥੇ ਇਹ ਕਲੋਨੀ ਇੱਕ ਬੋਰਡ ਲਾਇਆ ਜਾਵੇ ਕਿ ਇਹ ਰੇਡਾ ਤੋਂ ਇੰਪਰੂਵਡ ਹੋਗੀ ਹੁਣ ਕੋਈ ਵੀ ਬੰਦਾ ਵਿਅਕਤੀ ਇਥੇ ਪਲਾਟ ਦੇ ਸੰਕੋਚ ਹੋ ਕੇ ਸਰਦਾ ਪਰ ਉਹਦੀਆਂ ਸ਼ਰਤਾ ਪੂਰੀਆਂ ਕਰਦਾ ਹੋਵੇ ਉਹ ਸੜਕਾਂ ਦਾ ਉਹਦਾ ਪਾਰਕ ਦਾ ਉਹਦੇ ਜਿੰਨੀਆਂ ਵੀ ਉਹਦੇ ਵਿੱਚ ਨੋਰਮਸ ਐ ਉਹਦਾ ਜਿਹੜਾ ਫੁੱਲ ਪੌਦੇ ਲਾਉਂਦੀ ਹੈ ਕਿ ਸਾਰਾ ਕੁਝ ਗ੍ਰੀਨ ਬੈਲਟ ਛੱਡਦੇ ਆ ਉਹਦੀ ਪਾਰਕ ਛੱਡਦੇ ਆ ਉਹਨਾਂ ਨੂੰ ਇੱਕ ਨੋਰਮਲ ਦੇ ਅਨਸਾਰ ਉਹ ਕੰਮ ਕਰਦਾ ਹੋਵੇ ਤਾਂ ਉਥੇ ਉਹ ਰੇਡਾ ਨੰਬਰ ਦੱਸੇ ਤਾਂ ਫਿਰ ਉਥੇ ਲੋਕ ਪਲਾਟ ਖਰੀਦਣ ਤੇ ਆਪ ਦਾ ਉਥੇ ਮਕਾਨ ਬਣਾਉਣ ਪਰ ਤੁਸੀਂ ਕੀ ਹੈ ਆ ਜਮੀਨ ਹੁਣ ਖਰੀਦੀ ਅਮੀਨ ਮਹੀਨਾ ਪਹਿਲਾਂ ਮਹੀਨਾ ਪਹਿਲਾਂ ਜਮੀਨ ਖਰੀਦ ਕੇ ਉਥੇ 20 ਟਰਾਲੀਆਂ ਮਿੱਟੀ ਦੀਆਂ ਪਾ ਕੇ ਉਥੇ ਭੂਮੀ ਪੂਜਨ ਰੱਖ ਲਿਆ ਭੂਮੀ ਪੂਜਨ ਰੱਖ ਕੇ ਉਸ ਤੋਂ ਬਾਅਦ ਇਹਨਾਂ ਨੇ plots ਕੱਟ ਤੇ ਨਕਸ਼ੇ ਦੇ plots ਵੇਚਦੇ plotsਾਂ ਦਾ ਰੇਟ ਕੱਢਤਾ ਹੁਣ ਤੁਸੀਂ ਇਹ ਦੇਖੋ ਕਿੰਨਾ ਵੱਡਾ ਕਿੰਨਾ ਵੱਡਾ ਇਹ ਸਕੈਮ ਹੋਊਗਾ 18000 ਰੁਪਿਆ ਇਹ plot ਵੇਚ ਰਹੇ ਆ ਆ ਮੇਰੇ ਕੋਲ ਆ ਰਸੀਦ ਹੈ 18000 ਦੀ ਠੀਕ ਹੈ ਤੇ ਰਜਿਸਟਰੀ ਹੋਊਗੀ 8000 ਰੁਪਏ ਦੀ 9000 ਰੁਪਏ ਦੀ ਕਿੰਨਾ ਕਰੋੜਾਂ ਰੁਪਈਆ ਦਾ ਚੂਨਾ ਲੱਗ ਰਿਹਾ ਹੈ ਗਵਰਨਮੈਂਟ ਨੂੰ ਤੇ ਇਨਕਮ ਟੈਕਸ ਵਿਭਾਗ ਨੂੰ ਵੀ ਇਹਦੀ ਪੜਤਾਲ ਕਰਨੀ ਚਾਹੀਦੀ ਹੈ ਵਿਜੀਲੈਂਸ ਨੂੰ ਵੀ ਕਰਨੀ ਚਾਹੀਦੀ ਹੈ ਰੇਰਾ ਡਿਪਾਰਟਮੈਂਟ ਨੂੰ ਵੀ ਕਰਨੀ ਚਾਹੀਦੀ ਹੈ ਵੀ ਇਹ ਕਲੋਨੀ ਐ ਕਿਉਂ ਬਣੀ ਜਾਂਦੀ ਹੈ ਮਾਈਨਿੰਗ ਡਿਪਾਰਟਮੈਂਟ ਨੂੰ ਵੀ ਚਾਹੀਦੀ ਹੈ ਫੋਰੈਸਟ ਨੂੰ ਵੀ ਚਾਹੀਦਾ ਪਤਾ ਨਹੀਂ ਕਿਥੇ ਪ੍ਰਸ਼ਾਸਨ ਸਾਡਾ ਸੁੱਤਾ ਪਏ ਮੈਂ ਸਾਡਾ ਕਿੱਥੇ ਹੈ محکمہ ਦੇ ਨਾਲ ਨਹੀਂ ਇਹਨਾਂ ਬੰਦੋਂ ਕੋਈ ਕਾਰਵਾਈ ਨਹੀਂ ਕੀਤੀ ਗਈ ਕੁਛ ਨਹੀਂ ਤੁਸੀਂ ਦੇਖੋ ਤੁਸੀਂ ਰਿੰਗ ਰੋਡ ਤੇ ਜਾ ਕੇ ਦੇਖੋ ਮਾਈਨਿੰਗ ਉਵੇਂ ਹੀ ਹੋ ਜਾਂਦੀ ਹੈ ਭਰ ਤੋਂ ਹੀ ਜੇ ਉਹਨਾਂ ਨੇ ਮਾਈਨਿੰਗ ਦੀ ਪਰਮਿਸ਼ਨ ਦਿੱਤੀ ਆ ਭਰਤ ਮਾ ਹੁੰਦੀ ਉਹਦੀਆਂ ਸ਼ਰਤਾਂ ਦੱਸਣ ਵੀ ਕਿਵੇਂ ਦਿੱਤੀ ਆ ਸ਼ਰਤਾਂ ਸਮੇਤ ਉਹਦੀ ਜਾਣਕਾਰੀ ਦੇ ਦੇਣ ਮੈਂ ਅੱਤੀ ਵੀ ਮੰਗੀ ਆ ਆਜੂਗੀ 2-3 ਦਿਨਾਂ ਚ ਅੱਤੀ ਉਹਦਾ ਵੀ ਮੈਂ ਖਲਾਸਾ ਕਰੂੰਗਾ ਦੂਬਾਰ ਸਰ ਕੀ ਸਮਝੂ ਬਠਿੰਡਾ ਸ਼ਹਿਰ ਵਿੱਚ ਇੰਨੀਆਂ ਕਲੋਨੀਆਂ ਕੱਟੀਆਂ ਜਾ ਰਹੀਆਂ ਕਿ ਕਾਰਨ ਸਮਝਦੇ ਤੁਸੀਂ ਦੇਖੋ ਇੱਕ ਗੱਲ ਇਹ ਆ ਜੇ ਕੋਈ ਗਰੀਬ ਆਦਮੀ ਕੋਈ ਰੇੜੀ ਦੇ ਲਾਉਂਦਾ ਸੜਕ ਤੇ ਤਾਂ ਉਹ ਉਸ ਤੇ ਨਾਲ ਹੀ ਨਾਲ ਐਕਸ਼ਨ ਹੋ ਜਾਂਦਾ ਹੈ ਇਹਨਾਂ ਕੋਈਸ ਹੋ ਰਿਹਾ ਤੁਸੀਂ ਕੀ ਸਮਝਦੇ ਸਮਝਦੇ ਇਹ ਮੰਗਦਾ ਤੁਹਾਨੂੰ ਇਹੀ ਗੱਲ ਕਹਿਣਾ ਜੇ ਕੋਈ ਗਰੀਬ ਵਿਅਕਤੀ ਦਿਹਾੜੀਦਾਰ ਮਜ਼ਦੂਰ ਕਿਸਾਨ ਛੋਟਾ ਦੁਕਾਨਦਾਰ ਕੋਈ ਮੜਾ ਜਾਂ ਦੋ ਟੱਪੋ ਵੀ ਵਾਰ ਰੱਖ ਲਈ ਨਾ ਕਾਰਪੋਰੇਸ਼ਨ ਉਸ ਤੇ ਐਕਸ਼ਨ ਨਾਲ ਹੀ ਕਰ ਦਿੰਦੀ ਹੈ ਇਹਨਾਂ ਨੂੰ ਕੋਈ ਪੁੱਛਣ ਹੀ ਨਹੀਂ ਹੁੰਦਾ ਕਾਰਪੋਰੇਸ਼ਨ ਦੇ ਮੁਲਾਜ਼ਮ ਹੈ ਇਨਸਪੈਕਟਰ ਵੀ ਹੈ ਕਾਰਪੋਰੇਸ਼ਨ ਦੇ ਐਮਟੀਪੀ ਵੀਆ ਐਟਪੀ ਵੀਆ ਅਫਸਰ ਸਾਹਿਬਾਨ ਵੀ ਆ ਕਮਿਸ਼ਨਰ ਸਾਹਿਬਾਨ ਵੀ ਆ ਠੀਕ ਹੈ ਉਹ ਦੇਖਦੇ ਨਹੀਂ ਮਾਈਨਿੰਗ ਡਿਪਾਰਟਮੈਂਟ ਕਦੇ ਆਇਆ ਇੱਦਾਂ ਵੀ ਕਿੰਨੀਆਂ ਕਲੋਨੀਆਂ ਦੇ ਵਿੱਚ ਭਰਤ ਪਈ ਜਾਂਦੀ ਹੈ ਆਹ ਟਰੱਕਾਂ ਦੇ ਟਰੱਕ ਚੱਲੀ ਜਾਂਦੇ ਆ ਤੁਸੀਂ ਇੱਕ ਦੇ ਮੈਂ ਇੱਕ ਗੱਲ ਐਡ ਕਰਨੀ ਚਾਹਣਾ ਵੀ ਜ਼ਿਮੀਦਾਰ ਆਪਦੇ ਪਲਾਟ ਦੇ ਵਿੱਚ ਆਪਦੇ ਘਰ ਦੇ ਵਿੱਚ ਦੋ ਟਰਾਲੀਆਂ ਕਿਤੇ ਮਿੱਟੀ ਲੈ ਆਵੇ ਨਾ ਤਾਂ ਉਹਨੂੰ ਫੜ ਕੇ ਅੰਦਰ ਕਰ ਦਿੰਦਾ ਡਿਪਾਰਟਮੈਂਟ ਵੀ ਤੂੰ ਮਾਈਨਿੰਗ ਕਰਦਾ ਹੈ ਤੇ ਤੱਕ ਪੁੱਛਣ ਵਾਲੀ ਸੋ ਮੈਂ ਇਹ ਕਹਿਣਾ ਹੈ ਇਹ ਬੜੀ ਵੱਡੀ ਲੁੱਟਖ ਸਟ ਹੋ ਰਹੀ ਹੈ ਇਹਨੂੰ ਰੋਕਿਆ ਜਾਵੇ ਤਾਂ ਕਿ ਜੋ ਗਰੀਬ ਕਿਸਾਨ ਗਰੀਬ ਮਜ਼ਦੂਰ ਦਿਹਾੜੀਦਾਰ ਦੁਕਾਨਦਾਰ ਆਮ ਵਰਗ ਦੇ ਲੋਕ ਜਿਹੜੇ ਆਪ ਦੀ ਦਿਨ ਭਰ ਦੀ ਮਿਹਨਤ ਕਮਾ